Please like, share and subscribe my channel.
Satnam Waheguru Waheguru, ਜੈ ਬਾਬਾ ਜੀ। ਉਹ ਵੀਡੀਓ the and ਕਰਨ ਤੋਂ ਬਾਅਦ ਜੀ ਅਸੀਂ ਨਾਰੀ ਨਾਲ ਹੀ ਇਹ ਵਲੌਗ ਸ਼ੁਰੂ ਕਰ ਲਿਆ। ਅੱਜ ਚੱਲੇ ਆ ਅਸੀਂ ਵਾਂਡੇ ਤੇ ਮੈਂ ਚੱਲੀ ਆ ਜੀ ਆਪਣੀ ਭੂਆ ਦੇ ਪਿੰਡ। ਤੇ ਬਹੁਤ ਟਾਈਮ ਹੋ ਗਿਆ ਗਏ ਨਹੀਂ ਤੇ ਹਜੇ ਛੁੱਟੀਆਂ ਚੱਲ ਰਹੀਆਂ। ਅਸੀਂ ਕਿਹਾ ਚੱਲ ਇੱਕ ਦੋ ਦਿਨ ਜਿਹੜੇ ਹੋ ਰਹੇ ਆਈਏ, ਤੇ ਇਸ ਕਰਕੇ ਅਸੀਂ ਸਵੇਰੇ ਸਵੇਰੇ ਹੀ ਤੁਰ ਪਏ ਆ। ਤੇ ਇਹ ਜੀ ਸਾਡੇ ਸ਼ਹਿਰ ਦਾ ਅਜੂਬਾ। ਤੇ ਇੱਕ ਵਾਰੀ ਅਸੀਂ ਨਾ ਛੁੱਟੀਆਂ ਦੇ ਵਿੱਚ ਨਿਆਣੇ ਬੜੇ ਹੀ ਐਕਸਾਈਟਡ ਸੀ, ਜਾਣਾ ਜਾਣਾ ਅਜੂਬੇ 'ਚ ਜਾਣਾ, ਅਸੀਂ ਚਲੇ ਗਏ। ਕੁਛ ਵੀ ਨੀਗਾ ਇੱਥੇ, ਕਰੋੜਾਂ ਰੁਪਈਆ ਇੱਥੇ ਲਾ ਦਿੱਤਾ ਤੇ ਕੁਛ ਵੀ ਨਹੀਂ ਇੱਥੇ। ਇਸ ਤੋਂ ਹੀ ਚੰਗਾ ਕੋਈ ਬੱਚਿਆਂ ਵਾਸਤੇ ਵਧੀਆ ਕੋਈ ਕਾਲਜ ਜਾਂ ਕੁਛ ਹੋਰ ਖੋਲ੍ਹ ਦੇ, ਜਿੱਥੇ ਸਟੱਡੀ ਜਿਹੜੀ ਉਹ ਥੋੜ੍ਹੀ ਉਹਨੂੰ ਕੀ ਕਹੀਦਾ ਸਸਤੀ ਹੁੰਦੀ ਤੇ ਹਰ ਇੱਕ ਬੱਚਾ ਕਰ ਸਕਦਾ। ਸੂਰਜ ਦੇਖੋ, ਅਸੀਂ ਦੇਖ ਲਓ ਕਿੰਨੇ ਟਾਈਮ ਨਾਲ ਤੁਰ ਪਏ। ਜਾਣ ਤਾਂ ਦਏ ਸੀ, ਰਾਹ ਦੇ ਵਿੱਚ ਉਹ ਛੋਟਾ ਜਿਹਾ ਕਤੂਰਾ ਵਾਈਟ ਕਲਰ ਦਾ, ਉਹ ਕੋਈ ਗੱਡੀ ਦੀ ਉਹਨੂੰ ਸਾਈਡ ਮਾਰ ਗਿਆ। ਹੌਸਲਾ ਹੀ ਨਹੀਂ ਪਿਆ ਅਗਾਂਹ ਲੰਘਣ ਦਾ। ਅਸੀਂ ਕਿਹਾ ਚੱਲ ਉਹਨੂੰ ਚੱਕ ਕੇ ਸਾਈਡ ਤੇ ਕਰ ਦਈਏ, ਪਰ ਮਨਵੀਰ ਧਿਆਨ ਨਾਲ ਕਰਨਾ ਪੈਣਾ, ਬੱਸਾਂ ਬਹੁਤ ਤੇਜ਼ ਆਉਣ ਡਈਆਂ। ਆਹਾਂ ਤੂੰ ਨਾ ਉਤਰੀ, ਮੈਂ ਕਰ ਆਉਣੀ ਆ, ਠੀਕ ਆ? ਨਾ ਉਤਰੀ, ਪਤਾ ਬੱਸਾਂ ਬਹੁਤ ਤੇਜ਼ ਆਉਣ ਡਈਆਂ, ਕੁਛ ਲੱਗ ਸਕਦਾ ਹੁੰਦਾ ਨਾ ਹੋਵੇ। ਮਾਰੀ ਗਿਆ ਮੈਨੂੰ ਲੱਗਦਾ, ਮਾਰੀ ਗਿਆ ਮਨੀ, ਧਿਆਨ ਨਾ ਕਰੀ, ਗੱਡੀਆਂ ਹੁੰਦੀਆਂ। ਮਾਰੀ ਗਿਆ ਵਾ ਵਿਚਾਰਾ। ਇੱਥੇ ਰੱਖ ਦੇ ਇੱਥੇ, ਨਹੀਂ ਤਾਂ ਉਹ ਹੋਰ ਫਿਸ ਜਾਣਾ ਉਹਦੇ ਵਿੱਚ। ਮਰ ਹੀ ਗਿਆ। ਹੁਣ ਤਾਂ ਇਹਨੇ ਬਚਣਾ ਵੀ ਨਹੀਂਗਾ ਜੋ ਇਹਦੇ ਹਾਲਾਤ ਆ। ਬਈ ਇੰਨੀ ਵੀ ਨਾ ਗੱਡੀ ਕਿਸੇ ਨੂੰ ਤੇਜ਼ ਨਹੀਂ ਚਲਾਉਣੀ ਚਾਹੀਦੀ ਵੀ ਕੋਈ ਜਾਨਵਰ ਰੋਡ ਕ੍ਰੋਸ ਕਰਨ ਦਿਆ ਤੇ ਤੁਸੀਂ ਉਹਨੂੰ ਦੇਖ ਹੀ ਨਾ ਸਕੋ। ਮਤਲਬ ਕਿ ਉਹ ਉਹਨੂੰ ਆਪਾਂ ਮਾਰ ਵੀ ਨਹੀਂ ਸਕਦੇ, ਕੁੱਤੇ ਨੂੰ ਛੱਡ ਵੀ ਨਹੀਂ ਸਕਦੇ। ਹੋਰ ਤਰ੍ਹਾਂ ਹੋਣ ਲੱਗ ਪਿਆ ਸਵੇਰੇ ਸਵੇਰੇ ਇੱਦਾਂ ਦੇਖ ਕੇ, ਉਹਦਾ ਮੂੰਹ ਚੋਂ ਖੂਨ ਆਉਣ ਦਿਆ ਤੇ ਸਾਈਡ ਤੇ ਰੱਖ ਦਿੱਤਾ। ਘੰਟਾ ਦੋ ਘੰਟੇ ਜਦੋਂ ਵਿਚਾਰੇ ਦੀ ਜਾਨ ਨਿਕਲਣੀ ਨਿਕਲ ਹੀ ਜਾਣੀ ਆ। ਪਰ ਥੋੜ੍ਹਾ ਜਿਹਾ ਜਿਹੜੀ ਆ ਗੱਡੀ ਆ ਕੁਛ ਵੀ ਡਰਾਈਵ ਕਰਦੇ ਆ, ਪਲੀਜ਼ ਧਿਆਨ ਨਾਲ ਕਰਨੀ ਚਾਹੀਦੀ ਆ, ਦੇਖ ਲੈਣਾ ਚਾਹੀਦਾ। ਕੋਈ ਇੰਨੀ ਵੀ ਨਹੀਂ ਕਾਹਲੀ ਕਿਸੇ ਦੀ ਜ਼ਿੰਦਗੀ ਨਾਲੋਂ ਵੱਧ ਕੇ ਵੀ ਨਹੀਂ ਆਪਣਾ ਕਿਤੇ ਪਹੁੰਚਣਾ। ਤੇ ਇਹ ਆ ਗਿਆ ਜੀ ਸਾਡੀ ਭੂਆ ਦਾ ਘਰ। ਇਹ ਦੇਖੀ ਦੇਖੀ ਮਨੀ, ਸਕ੍ਰੈਚ ਨਾ ਪੈ ਜਾਵੇ ਗੱਡੀ ਤੇ ਕੋਈ। ਆ ਮਤਲਬ ਕਿ ਆ ਜਿਹੜੀ ਆ, ਜਾਓ, ਕੁੰਡਾ ਲੱਗਾ ਵਾ।
ਖੁੱਲਾ ਵਾ।
ਖੁੱਲਾ? ਉੱਠੋ, ਤੂੰ ਖੋਲ ਇਧਰੋਂ। ਲਓ ਜੀ, ਗੇਟ ਖੋਲ ਲਈਏ, ਘਰ ਦੇ ਪਤਾ ਨਹੀਂ। ਕੁੰਡਾ ਲੱਗਾ। ਬੈਲ ਮਾਰਦੇ ਆ, ਸਵੇਰੇ ਸਵੇਰੇ ਪ੍ਰਾਹੁਣੇ ਆ ਗਏ। ਖੋਲੋ ਖੋਲੋ ਬੂਹਾ। ਇਹ ਦੇਖੋ ਜੀ, ਇਹ ਆ ਸਾਡਾ ਭਤੀਜਾ ਜੋਰਾਵਰ ਸਿੰਘ। ਇਹਦਾ ਨਾਂ ਹੈਗਾ ਜੀ ਜੋਰਾਵਰ ਸਿੰਘ। ਉਹ ਬੱਲਿਆਂ ਦੇ ਉਹ ਦੇਖ ਦੇਖ ਦੇਖ। ਜੋਰਾਵਰ, ਆ ਕੀ ਹੈ? ਆ ਕੌਣ ਆ? ਉਹ ਬੱਲਿਆਂ ਦੇ।
ਹਾਂਜੀ।
ਜੋਰਾਵਰ, ਜੋਰੇ, ਉਹ ਜੋਰੇ। ਓ ਜੋਰਾ ਕਹਿੰਦਾ ਹੋਣਾ ਗਰਮੀ ਆ, ਛੱਡ ਦੋ ਕਹਿੰਦਾ ਮੈਨੂੰ, ਡੰਡ ਬੈਠਕਾਂ ਲਾਉਣ ਲੱਗਾ।
ਇਹਨੂੰ ਇੰਨੇ ਕਰ ਦੇਣ।
ਆ ਦੇਖੋ ਜੀ, ਕਾਕੂ ਨੇ ਸਿਰ ਤੇ ਲਾਈ ਹੋਈ ਮੱਖਣੀ। ਆ ਦੇਖੋ, ਮਤਲਬ ਕਿ ਪਹਿਲਾਂ ਲੋਕੀ ਇਦਾਂ ਕਰਦੇ ਹੁੰਦੇ ਸੀਗੇ, ਜਦੋਂ ਬੱਚੇ ਕੱਢਦੇ ਆ ਦੰਦ, ਦੰਦ ਕੱਢਦੇ ਆ ਤੇ ਮੱਖਣੀ ਸਿਰ ਤੇ ਲਾ ਦਿੰਦੇ ਹੁੰਦੇ ਸੀਗੇ, ਕਿਉਂਕਿ ਉਹ ਸਿਰ ਜਿਹੜਾ ਉਹ ਭਾਰਾ ਹੋ ਜਾਂਦਾ, ਫੇਰ ਇਹਦੇ ਨਾਲ ਉਹ ਮਤਲਬ ਕਿ ਬੱਚੇ ਨੂੰ ਆਰਾਮ ਮਿਲਦਾ। ਆਹ ਦੇਖ ਲਓ ਜੀ ਸਾਡਾ ਕਾਕੂ। ਆ ਇੱਧਰ ਜੀ ਸਾਡੀ ਭਾਂਜੀ। ਇਹ ਜੀ, ਇਹ ਜਿਹੜਾ ਬੰਦਾ ਜੀ, ਇਹ ਟੋਪਰ ਆ, ਉਹਨੂੰ ਕੀ ਕਹੀਦਾ, ਅਕਾਲ ਅਕੈਡਮੀ ਚੋਂ ਟੌਪ ਕੀਤਾ ਸੀ ਨਾ?
Hello guys.
ਕਿੰਨੇ ਪਰਸੈਂਟ ਆਏ ਸੀ?
ਹਾਂਜੀ, ਮੇਰੇ ਸਤਾਨਵੇਂ ਪਰਸੈਂਟ C B S.
ਇਹਦੇ ਸਤਾਨਵੇਂ ਪਰਸੈਂਟ ਆਏ ਜੀ, ਇਹ ਅਕਾਲ ਅਕੈਡਮੀ ਤੋਂ, C B S E board ਨਾਲ ਰਿਲੇਟਡ ਆ। ਤੇ ਇੱਧਰ ਜੀ, ਇੱਧਰ ਮਸੀਂ ਪਾਸ ਹੋ ਗਏ ਸੀ ਸੱਤਰ ਪਰਸੈਂਟ ਲੈ ਕੇ। ਇਹ ਸਾਡਾ ਜੀ ਕਾਕੂ, ਗਰਮੀ ਬਹੁਤ ਆ। ਹੁਣ ਕਰਨੀ ਆ ਕਾਕੂ ਨੇ ਨਹਾਈ, ਨਹਾਉਣ ਤੋਂ ਪਹਿਲਾਂ ਲਾ ਲਈ ਆ ਮੱਖਣੀ ਸਿਰ ਤੇ, ਹਨਾ। ਇਹ ਜੀ ਹੋ ਗਿਆ ਦੁਪਹਿਰ ਦਾ ਟਾਈਮ, ਤਿੰਨ ਵੱਜ ਚੱਲੇ ਤੇ ਦੀਦੀ ਕੋਲ ਹੈਗਾ ਕਾਕਾ, ਕਾਕੇ ਨੂੰ ਖਿਲਾਉਂਦੇ ਤੇ ਮੈਂ ਰੱਖ ਦਿੱਤੀ ਚਾਹ ਤੇ ਰੀਆ ਨੇ ਰੱਖ ਦਿੱਤੀ ਆ ਮੈਗੀ। ਇਹ ਰੀਆ ਦੀ ਰੈਸਪੀ ਮੈਗੀ ਦੀ, ਸਬਜ਼ੀਆਂ ਵਗੈਰਾ ਪਾ ਕੇ ਫੇਰ ਬਣਾਉਂਦੀ ਆ। ਤੇ ਇਹ ਮੈਂ ਰੱਖ ਦਿੱਤੀ ਚਾਹ। ਚਾਹ ਇਹਨਾਂ 'ਚ ਕੋਈ ਪੀਂਦਾ ਨਹੀਂ, ਮੈਂ ਤੇ ਦੀਦੀ ਬਸ ਪੀਵਾਂਗੇ ਚਾਹ। ਮਨੀ ਬਾਹਰ ਗੱਡੀ ਲਾਉਂਦੇ ਆ ਛਾਵੇਂ। ਤੁਹਾਨੂੰ ਅਸੀਂ ਆਪਣੀ ਭੂਆ ਦੇ ਘਰ ਦਾ ਵੀ ਹੋਮ ਟੂਰ ਕਰਾਵਾਂਗੇ, ਖੁੱਲੀ ਡੁੱਲੀ ਜਗ੍ਹਾ ਵਾ ਇੱਥੇ ਵੀ, ਤੇ ਉਹ ਵੀ ਤੁਹਾਨੂੰ ਹੋਮ ਟੂਰ ਕਰਾਵਾਂਗੇ। ਇੱਧਰ ਦੇਖ ਲਓ ਜੀ, ਗੁੱਡ ਗਰਲ।
ਇੰਨਾ ਕੁ ਤਾਂ ਹਰ ਇੱਕ ਬੱਚੇ ਨੂੰ ਆਉਣਾ ਚਾਹੀਦਾ ਹਨਾ, ਮੈਗੀ ਹਨਾ, ਮੈਗੀ ਮੂਗੀ, ਚੌਲ ਚੂਲ ਬਣਾਉਣੇ, ਕੁਛ ਵੀ।
ਨਹੀਂ ਮੈਮ,
ਤੇ ਮੈਂ ਪਾ ਦਿੰਦੀ ਆ ਇਹਦੇ ਵਿੱਚ ਪੱਤੀ,
ਮੈਂ ਸੌਂਫ ਵੀ ਪਾਤੀ ਸੀ ਵਿੱਚ।
ਸੌਂਫ ਹੀ ਪਾਤੀ, ਚਲ ਵਧੀਆ। ਆ ਚਿਮਨੀ ਦੀ ਆਵਾਜ਼ ਆਊਗੀ ਵਿੱਚ। ਇਹ ਆਪਾਂ ਚਾਹ ਤਿਆਰ ਕਰ ਲਈ ਤੇ ਰੀਆ ਨੇ ਤਿਆਰ ਕਰ ਲਈ ਮੈਗੀ। ਟੇਸਟੀ ਬਣੀ ਲੱਗਦੀ ਨਾ ਰੀਆ?
ਹਾਂਜੀ।
ਹੁਣ ਟੇਸਟ ਕਰਕੇ ਦੇਖਾਂਗੇ।
ਤੇਰਾ ਨਹੀਂ ਆਇਆ ਫਿਰ।
ਖੱਟਾ ਖੱਟਾ ਜੋਰੇ, ਇਹ ਫੇਸ ਐਕਸਪ੍ਰੈਸ਼ਨ ਦੇਖਿਓ। ਨਹੀਂ, ਹੁਣ ਟੇਸਟੀ ਲੱਗਾ, ਪਹਿਲਾਂ ਪਹਿਲਾਂ ਖੱਟਾ ਲੱਗਾ ਨਾ। ਓਏ, ਟੇਸਟੀ ਆ, ਟੇਸਟੀ ਆ। ਦੇਖ ਲਓ ਜੀ, ਮੌਸਮ ਹੋ ਗਿਆ ਕਿੰਨਾ ਸੋਹਣਾ। ਅਸੀਂ ਆਪਦੀ ਭੂਆ ਦੇ ਘਰੇ ਬੱਦਲ ਨਾਲ ਲੈ ਕੇ ਆਏ। ਦੇਖ ਲਾ ਰੀਆ, ਤੁਹਾਡੇ ਘਰੇ ਅਸੀਂ ਬੱਦਲ ਨਾਲ ਲੈ ਕੇ ਆਏ। ਦੇਖ ਲਓ ਜੀ, ਇਹ ਤੁਹਾਨੂੰ ਅਸੀਂ ਪੂਰਾ ਹੋਮ ਟੂਰ ਕਰਾਵਾਂਗੇ ਸਾਡੀ ਭੂਆ ਦੇ ਘਰ ਦਾ। ਤੇ ਇਹ ਜੀ ਵਿਹੜਾ ਇਹਨਾਂ ਦਾ ਇੱਧਰ, ਇਹ ਇੱਕ ਨੀਚੇ ਵਿਹੜਾ ਵਾ। ਇੱਥੇ ਪਸ਼ੂ ਰੱਖੇ ਹੁੰਦੇ ਸੀ ਨਾ, ਪਸ਼ੂ ਰੱਖੇ ਹੁੰਦੇ ਸੀ, ਹੁਣ ਤਾਂ ਨਹੀਂ। ਹੁਣ ਅਸੀਂ ਚੱਲੇ ਆ ਸਾਰੇ ਜਾਣੇ ਸੈਰ ਤੇ।
ਸੈਰ ਕਰਨ।
ਤੇ ਉਹਨੂੰ ਕੀ ਕਹਿੰਦੇ ਆ?
ਅਸੀਂ ਤੁਹਾਨੂੰ ਆਪਣੇ ਪਿੰਡ ਦੀ ਨਹਿਰ ਵੀ ਦਿਖਾਉਣੀ ਆ।
ਹਾਂ, ਨਹਿਰ ਦਿਖਾਵਾਂਗੇ। ਹੁਣ ਤੱਕ ਦੇਖਿਓ, ਇੱਥੇ ਮੌਸਮ ਕਿੰਨਾ ਸੋਹਣਾ ਹੁੰਦਾ। ਆਪਣੇ ਉੱਧਰ ਵੀ ਇੱਧਰ ਪਹਾੜੀ ਇਲਾਕਾ ਦਿਖਦਾ ਨਾ ਸਾਰਾ, ਕੋਠਿਆਂ ਦਾ ਕੋਠਿਆਂ ਦਾ ਨਹੀਂ। ਤੇ ਫੇਰ ਅਸੀਂ ਤੁਹਾਨੂੰ ਦਿਖਾਉਂਦੇ ਆ ਨਹਿਰ। ਤੇ ਅਸੀਂ ਚੱਪਲਾਂ ਉਡੀਕਦੇ ਆ, ਦੀਦੀ ਗਈ ਆ ਕਿਸੇ ਦੇ ਘਰੇ। ਮੈਂ ਜਿਹੜੀਆਂ ਚੱਪਲਾਂ ਪਾਈਆਂ, ਮੈਂ ਆਪਣੀਆਂ ਲੈ ਕੇ ਨਹੀਂ ਆਈ, ਬਹੁਤ ਵੱਡੀਆਂ ਵੱਡੀਆਂ, ਇਸ ਕਰਕੇ ਮੈਂ ਕਿਹਾ ਮੈਂ ਚੱਪਲ ਚੇਂਜ ਕਰਕੇ ਜਾਂਦੀ। ਦੇਖੋ ਜੀ, ਦੇਖੋ ਜੀ, ਇਹਨਾਂ ਦੇ ਪਿੰਡ ਦਾ ਸਕੂਲ ਜਿਹੜਾ ਉਹ ਕਿੰਨਾ ਸੋਹਣਾ ਬਣਿਆ ਹੋਇਆ, ਰੀਆ ਕੇ ਪਿੰਡ ਦਾ।
ਨਹੀਂ, ਮੈਂ ਇੱਥੇ ਤੁਰਦੀ ਆ।
ਸਾਰੇ ਘਰਾਂ ਵਿੱਚ ਫੁੱਲ ਬੂਟੇ ਆ, ਕਿੰਨੇ ਸੋਹਣੇ ਲੱਗਦੇ ਆ। ਹੂੰ ਕਿੰਨਾ ਵਧੀਆ ਲੱਗਦਾ ਨਾ ਮੋਟਰ ਚੱਲਦੀ। ਕੱਦੂ ਕਰਦੇ ਆ, ਇੱਧਰ ਵੀ ਕੱਦੂ ਕੀਤਾ ਹੋਇਆ।
ਦੋਨੇ ਸੇਮ ਹੀ ਮਾਲ ਆ ਉਹ।
ਜੋਰੇ, ਇੱਧਰ ਇੱਧਰ
ਏ ਏ ਏ ਏ ਏ ਇੱਧਰ ਤੇ ਹਾਂਜੀ।
ਇੱਧਰ ਇੱਧਰ। ਠੰਡਾ ਮੌਸਮ। ਉਹ ਜਦੋਂ ਕੋਈ ਮੋਟਰਸਾਈਕਲ ਲੰਘਣਾ ਫੇਰ ਬਣਾਉਂਦੇ ਆ। ਚਾ ਚਾ ਤੋ ਦੇਖ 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 ਦੇਖ, ਇਧਰੋਂ ਫਲੋ ਜ਼ਿਆਦਾ ਹਨਾ। ਇਹਦੇ ਵਿੱਚ ਵੀ ਕੁਝ ਲੱਗਾ ਹੋਊ ਥੱਲੇ ਜਾਂ ਉਦਾਂ ਹੀ ਹਨਾ? ਇਧਰੋਂ ਜ਼ਿਆਦਾ।
ਪੀਛੇ ਆਏ ਆਏ, ਤੱਕੋ ਤੱਕੋ।
ਕਿੰਨੀ ਸੋਹਣੀ ਲੱਗਦੀ ਆ ਨਾ।
ਆ ਦੇਖ, ਆ ਦੇਖ।
ਹੂੰ ਦੇਖ ਲਓ ਜੀ, ਕਿੰਨਾ ਸੋਹਣਾ ਕਾਮ ਕੂਲ। ਇਹ ਜੀ ਸੀ ਸਾਡੀ ਭੂਆ ਦਾ ਪਿੰਡ, ਬਹੁਤ ਹੀ ਸੋਹਣਾ। ਇਹ ਦੇਖ ਲਓ ਕਿੰਨੀ ਸੋਹਣੀ ਬਈ ਆ ਇੱਥੇ ਵਗਦੀ। ਤੇ ਸਾਰਿਆਂ ਨੂੰ ਇੱਕ ਵਾਰੀ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ। ਬਹੁਤ ਸੋਹਣਾ ਪਿੰਡ ਆ। ਦੇਖੋ ਕਿੰਨੇ ਖੇਤ ਆ ਇੱਥੇ। ਇੱਧਰ ਕੁਟੀਆ, ਇੱਧਰ ਇੱਧਰ ਨਹਿਰ ਆ, ਨਹਿਰ ਦੇ ਨਾਲ ਨਾਲ ਖੇਤ ਆ। ਬਹੁਤ ਲੋਕ ਆਉਂਦੇ ਇੱਥੇ ਸੈਰ ਕਰਨ। ਇੱਧਰ ਸਾਹਮਣੇ ਪਿੰਡ ਆ। ਇਹਦੇ ਨਾਲ ਹੀ ਕਰਦੇ ਆ ਜੀ ਅਸੀਂ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।